ਕਾਰਨ ਬੱਚਿਆਂ ਦੇ ਵਿੱਚ ਚਸ਼ਮਾ ਲੱਗਣਾ ਹੈਗਾ, ਉਹ ਅੱਜ ਦੇ ਸਮੇਂ ਵਿੱਚ ਮੋਬਾਈਲ, ਇਲੈਕਟ੍ਰੋਨਿਕ ਗੈਜਟਸ ਤੇ ਇਨਡੋਰ ਹੋਣਾ ਹੈਗਾ। ਮੋਹਰੇ ਮੋਬਾਈਲ ਰੱਖਿਆ ਹੁੰਦਾ। ਬੱਚੇ ਮੋਬਾਈਲ ਫਰੈਂਡਲੀ ਇੰਨੇ ਹੋ ਗਏ ਆ, ਮੇਰੇ ਕੋਲ ਓਪੀਡੀ ਜਾਂਦੇ, ਬਾਹਰ ਬੈਠੇ ਹੁੰਦੇ ਆ, ਡੇਢ ਡੇਢ ਦੋ ਦੋ ਸਾਲ ਦੇ ਬੱਚੇ ਵੀ ਚਲਾਉਂਦੇ ਆ ਮੋਬਾਈਲ, ਤੇ ਬੱਚੇ ਇੰਨੇ ਵਿਅਸਤ ਹੋ ਜਾਂਦੇ, ਉਹਨਾਂ ਦੁਨੀਆ ਹੋਰ ਹੀ ਹੋਈ ਪਈ ਆ। ਅੱਖਾਂ ਤਾਂ ਅੱਖਾਂ, ਉਹ ਬੱਚਿਆਂ ਦੀ ਪਰਸਨੈਲਿਟੀ ਡਿਸਆਰਡਰ ਹੋਇਆ ਪਿਆ। ਸੋ ਅੱਖ ਦੀ ਬਣਾਵਟ ਹਲਕੀ ਹਲਕੀ ਚੇਂਜ ਹੋ ਰਹੀ ਹੈ, ਅੱਖ ਦੇ ਮਸਲ ਸੁੱਕੜਦੇ ਨੇ, ਅੱਖ ਦੀ ਲੈਂਥ ਵੱਡੀ ਹੋ ਰਹੀ ਹੈ। ਉਹਦੇ ਨਾਲ ਅੱਖ ਦੀ ਲੈਂਥ ਵੱਡੀ ਹੋਣ ਦੇ ਨਾਲ ਚਸ਼ਮੇ ਲੱਗਦੇ ਪਏ ਨੇ। ਬੜੇ ਦੁੱਖ ਵਾਲੀ ਗੱਲ ਹੈ, ਚਾਈਨਾ ਤੇ ਜਾਪਾਨ ਦੇ ਵਿੱਚ ਸੱਤਰ ਪਰਸੈਂਟ ਬੱਚਿਆਂ ਨੂੰ ਚਸ਼ਮੇ ਲੱਗ ਚੁੱਕੇ ਹੋਏ ਆ। ਕਾਰਨ ਆਪਾਂ ਖੁਦ ਹੀ ਹੈ, ਸਾਡੀ ਸਾਡੀ ਲਾਈਫ ਸਟਾਈਲ ਇਦਾਂ ਦਾ ਹੋ ਗਿਆ ਹੋਇਆ। ਸਾਡਾ ਸਪੈਸ਼ਲ ਸਾਡਾ ਵਿੰਗ ਹੈ ਤੇ ਜਿਹਦੇ ਬੱਚੇ ਬੜੇ ਧਿਆਨ ਧਿਆਨ ਨਾਲ ਚੈੱਕ ਕਰਦੇ ਆ ਤੇ ਉਹ ਦੇਖਦੇ ਆ ਵੀ ਬੱਚੇ ਲੋੜ ਹੈਗੀ ਆ ਜਾਂ ਨਹੀਂ। ਫਿਰ ਉਹ ਚੈੱਕਅਪ ਕਰਕੇ ਫਿਰ ਚਸ਼ਮਾ ਦੇ, ਫਿਰ ਬੱਚੇ ਦੀ ਬੱਚੇ ਨੂੰ ਵੀ ਕਾਉਂਸਲ ਕਰਦੇ ਆ ਪਿਆਰ ਦੇ ਨਾਲ, ਪੇਰੈਂਟਸ ਨੂੰ ਵੀ ਕਰਦੇ ਆ ਜਿਹੜੇ ਮਾਯੂਸ ਹੋ ਜਾਂਦੇ ਨੇ ਵੀ ਚਸ਼ਮਾ ਲੱਗ ਗਿਆ ਸਾਡੇ ਵੱਲੋਂ। ਐਜ਼ ਅ ਡਾਕਟਰ ਸਾਡੀ ਕੋਸ਼ਿਸ਼ ਹੁੰਦੀ ਹੈ ਬੱਚੇ ਨੂੰ ਪੂਰਾ ਦਿਖੇ। ਸੋ ਤਿੰਨ ਸਾਲ ਤੋਂ ਲੈ ਕੇ ਸੱਤ ਸਾਲ ਦੀ ਉਮਰ ਜਿਹੜੀ ਹੈਗੀ ਹੈ, ਜੇਕਰ ਬੱਚੇ ਦੀ ਨਿਗਾਹ ਆਪਾਂ ਪ੍ਰੋਪਰ ਚੈੱਕ ਹੋ ਕੇ ਉਹਨੂੰ ਲੋੜ ਮੁਤਾਬਕ ਚਸ਼ਮਾ ਲੱਗ ਜਾਵੇ, ਤਾਂ ਉਹਦੀ ਬ੍ਰੇਨ ਦੇ ਨਾਲ ਕੋਆਰਡੀਨੇਸ਼ਨ ਹੋ ਕੇ ਉਹਦੀ ਪੂਰੀ ਇੰਪਰੂਵਮੈਂਟ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਹੀ ਰਿਹਾ ਜੇ ਆਮ ਕਰਕੇ ਦੋ, ਤਿੰਨ, ਚਾਰ, ਪੰਜ ਨੰਬਰ ਚਸ਼ਮੇ ਲੱਗਦੇ ਨੇ, ਪਰ ਜਿਹੜੇ ਜਾਪਾਨ ਦੇ ਵਿੱਚ ਜਾਂ ਚਾਈਨਾ 'ਚ ਲੰਬੇ ਟਾਈਮ ਚਸ਼ਮੇ ਲੱਗਦੇ ਪਏ ਨੇ, ਉਹਨਾਂ ਬੱਚਿਆਂ ਨੂੰ ਪੰਦਰਾਂ ਨੰਬਰ ਦਾ ਨੰ- ਚਸ਼ਮਾ, ਵੀਹ ਨੰਬਰ ਦਾ, ਪੱਚੀ ਨੰਬਰ ਦਾ, ਤੀਹ ਨੰਬਰ ਦਾ, ਐਡੇ ਵੱਡੇ ਵੱਡੇ ਚਸ਼ਮੇ ਲੱਗਦੇ ਪਏ। ਬ੍ਰੇਨ ਸਾਡਾ C P U ਹੈਗਾ ਕੁਦਰਤ ਦਾ। ਸੋ ਅੱਖ ਦੀ ਲੈਂਥ ਤੇ ਡਿਪੈਂਡ ਕਰਦਾ। ਕਈਆਂ ਦੀ ਨਾ ਕੁਦਰਤੀ ਤੌਰ ਤੇ ਅੱਖ ਦੀ ਲੈਂਥ ਦੋਨੋਂ ਆਪਸ 'ਚ ਬਰਾਬਰ ਨਹੀਂ ਹੁੰਦੀਆਂ, ਕੋਈ ਵੱਡੀ ਛੋਟੀ ਅੱਖ ਵਿੱਚੋਂ ਵਿੱਚ ਹੁੰਦੀ ਹੈ। ਅੱਖ ਦਾ ਨੰਬਰ ਲੱਗਣਾ ਅੱਖ ਦੀ ਲੰਬਾਈ ਤੇ ਨਿਰਭਰ ਕਰਦਾ ਹੈਗਾ। ਨਾਰਮਲ ਲੰਬਾਈ ਜਿਹੜੀ ਹੈਗੀ ਹੈ, ਉਹ ਜਿਹੜੀ ਅੱਖ ਦੇ ਅਗਲਾ ਹਿੱਸਾ ਜਿਹਨੂੰ ਆਪਾਂ ਕੋਰਨੀਆ ਕਹਿੰਦੇ ਆ, ਸੌ ਚੋਂ ਸੱਠ ਕਿਰਨਾਂ ਉਹਨੇ ਅੰਦਰ ਕਰਨੀਆਂ, ਵਿੱਚ ਇੱਕ ਨਾਰਮਲ ਲੈਂਸ ਹੈ, ਚਾਲੀ ਉਹਨੇ ਕਰਨੀਆਂ, ਦੋਨਾਂ ਨੇ ਮਿਲ ਕੇ ਰੋਸ਼ਨੀ ਨੂੰ ਰੈਟਨਾ ਤੇ ਫੋਕਸ ਕਰਨਾ। ਜਿਹੜਾ ਸੈਮੀਨਾਰਸ ਕਰਦੇ, ਮੇਰੇ ਤਾਂ ਬਹੁਤ ਜ਼ੋਰ ਲੱਗਿਆ ਹੋਇਆ। ਮੈਂ ਤੁਹਾਡੇ Desh Duniya Media ਦੇ ਮਾਧਿਅਮ ਤੋਂ ਸਭ ਤੋਂ ਬੇਨਤੀ ਕਰਾਂਗਾ ਕਿ ਸਾਡੇ ਮਿਸ਼ਨ ਨਾਲ ਜੁੜੋ, ਮਿਸ਼ਨ ਪੁਨਰਜੋਤ, ਡਾਰਕਨੈਸ ਟੂ ਲਾਈਟ।
ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ ਦੇਸ਼ ਦੁਨੀਆ ਚੈਨਲ ਤੇ ਮੇਰਾ ਨਾਮ ਰਮਨਦੀਪ ਸਿੰਘ ਔਲਖ। ਅੱਖਾਂ ਦੀ ਸਮੱਸਿਆ ਅੱਜ ਹਰ ਇੱਕ ਜਾਂ ਦੋ ਘਰ ਛੱਡ ਕੇ ਇਨਸਾਨ ਨੂੰ ਅੱਖਾਂ ਦੀ ਸਮੱਸਿਆ ਰਹਿੰਦੀ ਆ। ਚਾਹੇ ਆਪਾਂ ਨਿਗਾਹ ਦੀ ਗੱਲ ਕਰ ਲਈਏ, ਦੂਰ ਦੀ ਨਿਗਾਹ ਦੀ ਗੱਲ ਕਰ ਲਈਏ, ਨੇੜੇ ਦੀ ਨਿਗਾਹ ਦੀ ਗੱਲ ਕਰ ਲਈਏ, ਅੱਖਾਂ ਦਰਦ ਹੋਣਾ, ਕਾਲਾ ਮੋਤੀਆ ਦੀ ਗੱਲ ਕਰ ਲਈਏ, ਚਿੱਟਾ ਮੋਤੀਆ ਦੀ ਗੱਲ ਕਰ ਲਈਏ, ਜਾਂ ਅੱਖਾਂ ਝਪਕਣਾ ਜਾਂ ਹੋਰ ਕੋਈ ਸਮੱਸਿਆ ਅੱਖਾਂ ਦੀ, ਅੱਜ ਇਸ ਤੋਂ ਕਿਸ ਤਰ੍ਹਾਂ ਛੁਟਕਾਰਾ ਪਾਇਆ ਜਾਂਦਾ ਵਾ, ਕੀ ਇਹਦੇ ਸਿੰਪਟਮ ਨੇ, ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਡਾਕਟਰ ਰਮੇਸ਼ ਜੀ, ਉਹਨਾਂ ਨਾਲ ਕਰਦੇ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਸਰ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਦੇਸ਼ ਦੁਨੀਆ ਚੈਨਲ 'ਚ।
ਅਹ ਸਰ, ਅੱਖਾਂ ਦੀ ਸਮੱਸਿਆ ਅੱਜ ਹਰ ਇੱਕ ਜਾਂ ਦੋ ਘਰ ਦੇ ਵਿੱਚ ਛੱਡ ਗਿਆ। ਆਪਾਂ ਗੱਲ ਕਰ ਰਹੇ ਹਾਂ ਸਰ, ਨਿਗਾਹ ਤੋਂ ਸ਼ੁਰੂ ਕਰਦੇ ਹਾਂ। ਜਿਹੜੀ ਨੇੜ ਦੀ ਨਿਗਾਹ ਵਾ ਜਾਂ ਦੂਰ ਦੀ ਨਿਗਾਹ ਵਾ, ਇਹ ਸਰ ਕਿਉਂ ਇਹ ਪ੍ਰੋਬਲਮ ਆਂਦੀ ਹੈ? ਕਿ ਇਸ ਦਾ ਕਾਰਨ ਪੋਲਿਊਸ਼ਨ ਹੈ ਜਾਂ ਕੋਈ ਹੋਰ ਕਾਰਨ ਹੈ? ਕੀ ਕਾਰਨ ਹੈ ਸਰ ਇਹਦਾ?
ਦੇਖੋ, ਇਹ ਵੱਖਰੀ ਵੱਖਰੀ ਉਮਰ ਦੇ ਵਿੱਚ ਵੱਖਰੇ ਵੱਖਰੇ ਕਾਰਨ ਹੈਗੇ ਆ।
ਹਾਂਜੀ
ਅੱਜ ਦੇ ਸਮੇਂ 'ਚ ਛੋਟੇ ਬੱਚਿਆਂ ਨੂੰ ਦੇਖਦੇ ਹਾਂ, ਚਸ਼ਮੇ ਲੱਗਦੇ ਪਏ ਨੇ।
ਹੂੰ।
ਬਹੁਤ ਜ਼ਿਆਦਾ ਕੰਸਰਨ ਹੈਗਾ।
ਹੂੰ।
ਕਿਉਂ? ਸਾਡੀਆਂ ਅੱਖਾਂ ਕੁਦਰਤ ਨੇ ਦੂਰ ਦੇਖਣ ਵਾਸਤੇ ਬਣਾਈਆਂ ਹੋਈਆਂ ਨੇ, ਪਤਾ ਕਿ ਸਾਨੂੰ ਦੂਰ ਕੋਈ ਖਤਰਾ ਹੈਗਾ, ਪਹਿਲਾਂ ਪਤਾ ਚੱਲ ਜੇ।
ਹੂੰ। ਹੂੰ।
ਕੁਦਰਤ ਸ਼ੁਰੂ ਤੋਂ ਚੱਲਦਾ ਆਇਆ।
ਬਿਲਕੁਲ ਸਰ।
ਜੋ ਸਿਵਲਾਈਜੇਸ਼ਨ ਨਹੀਂ ਸੀ, ਆਪਾਂ ਜੰਗਲਾਂ 'ਚ ਰਹਿੰਦੇ ਸੀਗੇ, ਦੂਰ ਤੱਕ ਪਤਾ ਚੱਲਦਾ ਸੀਗਾ।
ਹੂੰ। ਓ- ਹਾਂਜੀ
ਸੋ ਉਹ ਜਿਹੜਾ ਹੈਗਾ, ਨੇਚਰ ਨੇ ਅੱਖ ਇਦਾਂ ਦੀ ਬਣਾਈ ਹੋਈ ਆ।
ਹੂੰ।
ਉਹ ਉਸ ਅੱਖ ਨੂੰ ਆਪਾਂ ਜਿਹੜੇ ਦੂਰ ਦੇਖਣ ਵਾਸਤੇ ਬਣੀ ਹੋਈ ਨਾਰਮਲੀ, ਉਹ ਅੱਖ ਨੂੰ ਜ਼ਬਰਦਸਤੀ ਬੱਚੇ ਜਿਹੜੇ ਸਾਡੇ ਛੋਟੇ ਹੈਗੇ ਆ, ਮੋਬਾਈਲ, ਇਲੈਕਟ੍ਰੋਨਿਕ ਗੈਜਟਸ, ਉਹਨਾਂ ਵੱਲ ਜ਼ਿਆਦਾ ਧਿਆਨ ਦਿੱਤੇ, ਇਨਡੋਰ ਬਹੁਤ ਹੋ ਗਏ, ਮਜਬੂਰੀ ਵੀ ਹੋ ਗਈ, ਪੜ੍ਹਾਈਆਂ ਵੀ ਹੋ ਗਈਆਂ ਚਲੀ। ਸੋ ਉਹ ਅੱਖਾਂ ਨੂੰ ਆਪਾਂ ਸਕੋੜ ਕੇ ਨੇੜੇ ਵਾਸਤੇ ਦੇਖਦੇ ਹਾਂ ਆਪਾਂ ਚਲੀ। ਸੋ ਅੱਖ ਦੀ ਬਣਾਵਟ ਹਲਕੀ ਹਲਕੀ ਚੇਂਜ ਹੋ ਰਹੀ ਹੈ, ਅੱਖ ਦੇ ਮਸਲ ਸੁੱਕੜਦੇ ਨੇ, ਅੱਖ ਦੀ ਲੈਂਥ ਵੱਡੀ ਹੋ ਰਹੀ ਹੈ। ਉਹਦੇ ਨਾਲ ਅੱਖ ਦੀ ਲੈਂਥ ਵੱਡੀ ਹੋਣ ਦੇ ਨਾਲ ਚਸ਼ਮੇ ਲੱਗਦੇ ਪਏ ਨੇ।
ਹੂੰ।
ਬੜੇ ਹੀ ਦੁੱਖ ਨਾਲ ਮੈਨੂੰ ਕਹਿਣਾ ਪੈਂਦਾ, ਸਮੁੱਚੇ ਸੰਸਾਰ ਦੇ ਸਾਡੇ ਸਾਇੰਸਦਾਨ ਸਾਹਿਬਾਨ, ਸਾਡੇ ਡਾਕਟਰ ਸਾਹਿਬਾਨਾਂ ਨੇ ਖੋਜ ਕੀਤੀ ਆ ਵੀ ਦੋ ਹਜ਼ਾਰ ਪੰਜਾਹ ਤੱਕ ਅੱਧੇ ਬੱਚਿਆਂ ਨੂੰ ਚਸ਼ਮੇ ਲੱਗ ਜਾਣਗੇ। ਸਾਰੇ ਅੰਕੜੇ ਹੈਗੇ ਨੇ। ਤੇ ਖਾਸ ਕਰਕੇ ਬੜੀ ਹੈਰਾਨੀ ਵਾਲੀ, ਦੁੱਖ ਵਾਲੀ ਗੱਲ ਹੈ, ਚਾਈਨਾ ਤੇ ਜਾਪਾਨ ਦੇ ਵਿੱਚ ਸੱਤਰ ਪਰਸੈਂਟ ਬੱਚਿਆਂ ਨੂੰ ਚਸ਼ਮੇ ਲੱਗ ਚੁੱਕੇ ਹੋਏ ਆ। ਕਾਰਨ ਆਪਾਂ ਖੁਦ ਹੀ ਹੈ, ਸਾਡੀ ਸਾਡੀ ਲਾਈਫ ਸਟਾਈਲ ਇਦਾਂ ਦਾ ਹੋ ਗਿਆ ਹੋਇਆ। ਸੋ ਬੱਚੇ ਛੋਟੇ ਸਾਡੇ ਹੈਗੇ ਨੇ, ਹੁਣ ਚਸ਼ਮੇ ਲੱਗਦੇ ਪਏ ਤੇ ਪੇਰੈਂਟਸ ਦਾ ਬਹੁਤ ਕੰਸਰਨ ਹੁੰਦਾ। ਮੇਰੇ ਕੋਲ ਸਾਡੇ ਹਸਪੀਟਲ ਰੋਜ਼ ਆਉਂਦੇ ਲੋਕ, ਪੇਰੈਂਟਸ ਲੈ ਕੇ ਆਉਂਦੇ ਨੇ, ਬੜੇ ਕੰਸਰਨ ਹੁੰਦੇ, ਬੱਚੇ ਐਨਕ ਲੱਗਦੀ ਆ, ਮੂੰਹ ਨਿੱਕਾ ਜਿਹਾ ਹੋ ਜਾਂਦਾ ਉਹਨਾਂ ਦਾ। ਉਹ 'ਚ ਜ਼ਿੰਮੇਵਾਰ ਤਾਂ ਖੁਦ ਆਪਾਂ ਹੈ। ਇਹ ਇੱਕ ਐਵੋਲੂਸ਼ਨ ਦਾ ਹਿੱਸਾ ਆ। ਜਿਵੇਂ ਜਿਵੇਂ ਸਾਡਾ ਸਰੀਰ ਵਰਤਾਅ ਕਰੂਗਾ, ਸਰੀਰ ਨੇ ਉਦਾਂ ਦਾ ਬਣਦੇ ਜਾਣਾ ਹੈਗਾ ਜੀ। ਸੋ ਆਪਾਂ ਹਮੇਸ਼ਾ ਬੱਚੇ ਨੂੰ ਚੈੱਕਅਪ ਕਰਦੇ ਹਾਂ ਪਹਿਲਾਂ ਪ੍ਰੋਪਰ। ਸਾਡਾ ਸਾਡਾ ਹਸਪੀਟਲ ਡਾਕਟਰ ਮੇਰ ਸੁਪਰ ਸਪੈਸ਼ਲਿਟੀ ਲਈ ਸੈਂਟਰ, ਭਾਈ ਰਣਜੀਤ ਨਗਰ, ਇੱਕ ਹਰ ਸਾਡੇ ਅੱਖਾਂ ਦੇ ਮਹਿਕਮੇ 'ਚ ਆਪਾਂ ਕੰਮ ਕਰਦੇ ਹਾਂ। ਸਾਡੇ ਪੀਡੀਆਟ੍ਰਿਕਸ ਆਪਥਾਲਮੋਲੋਜੀ, ਬੱਚਿਆਂ ਦਾ ਸਾਡਾ ਸਪੈਸ਼ਲ ਸਾਡਾ ਵਿੰਗ ਹੈ ਤੇ ਜਿਹਦੇ ਆਪਾਂ ਬੱਚਿਆਂ ਬੜੇ ਧਿਆਨ ਧਿਆਨ ਨਾਲ ਚੈੱਕ ਕਰਦੇ ਆ ਤੇ ਉਹ ਦੇਖਦੇ ਆ ਵੀ ਬੱਚੇ ਲੋੜ ਹੈਗੀ ਆ ਜਾਂ ਨਹੀਂ। ਫਿਰ ਉਹ ਚੈੱਕਅਪ ਕਰਕੇ ਫਿਰ ਚਸ਼ਮਾ ਦੇ, ਫਿਰ ਬੱਚੇ ਦੀ ਬੱਚੇ ਨੂੰ ਵੀ ਕਾਉਂਸਲ ਕਰਦੇ ਆ ਪਿਆਰ ਦੇ ਨਾਲ, ਪੇਰੈਂਟਸ ਨੂੰ ਵੀ ਕਰਦੇ ਆ ਜਿਹੜੇ ਮਾਯੂਸ ਹੋ ਜਾਂਦੇ ਨੇ ਵੀ ਚਸ਼ਮਾ ਲੱਗ ਗਿਆ ਸਾਡੇ ਬੱਚੇ ਨੂੰ। ਇਹ 'ਚੋਂ ਦੁੱਖ ਤਾਂ ਲੱਗਦਾ ਹੀ ਹੈ। ਫਿਰ ਬੱਚਿਆਂ ਦੀ ਖਾਸ ਕਰਕੇ ਚਸ਼ਮੇ ਜੋ ਲੱਗਦਾ ਹੈਗਾ, ਕਈ ਵਾਰ ਕਈ ਵਾਰ ਚੈੱਕ ਕਿ ਬੱਚੇ ਨੂੰ ਪਤਾ ਨਹੀਂ ਦੇਖ, ਮਾਂ ਬਾਪ ਚੈੱਕ ਨਹੀਂ ਕਰਾਉਂਦੇ ਐਕਚੁਅਲੀ। ਜੇ ਜੋ ਚੈੱਕ ਕਰਦਾ ਨੰਬਰ ਜ਼ਿਆਦਾ ਹੁੰਦਾ, ਕਈ ਵਾਰ ਨੰਬਰ 'ਚ ਫਰਕ ਹੁੰਦਾ ਆਪਸ ਵਿੱਚ ਦੋ ਅੱਖਾਂ ਦੇ ਵਿੱਚ, ਫਿਰ ਹੌਲੀ ਹੌਲੀ ਅੱਖਾਂ 'ਚ ਟੇਢਾਪਨ ਵੀ ਹੋਣਾ ਸ਼ੁਰੂ ਹੋ ਜਾਂਦਾ, ਜਿਹਨੂੰ ਭੈਂਗਾਪਨ ਕਹਿ ਦਿੰਦੇ ਆਪਾਂ। ਇਹ ਵੀ ਸਮੇਂ ਸਿਰ ਜਾਂਚ ਕਰਨੀ ਹੁੰਦੀ ਆ ਤੇ ਸਾਡੇ ਵੱਲੋਂ ਐਜ਼ ਏ ਡਾਕਟਰ ਸਾਡੀ ਕੋਸ਼ਿਸ਼ ਹੁੰਦੀ ਹੈ ਬੱਚੇ ਨੂੰ ਪੂਰਾ ਦਿਖੇ। ਸੋ ਤਿੰਨ ਸਾਲ ਤੋਂ ਲੈ ਕੇ ਸੱਤ ਸਾਲ ਦੀ ਉਮਰ ਜਿਹੜੀ ਹੈਗੀ ਹੈ, ਜੇਕਰ ਬੱਚੇ ਦੀ ਨਿਗਾਹ ਆਪਾਂ ਪ੍ਰੋਪਰ ਚੈੱਕ ਹੋ ਕੇ ਉਹਨੂੰ ਲੋੜ ਮੁਤਾਬਕ ਚਸ਼ਮਾ ਲੱਗ ਜਾਵੇ, ਤਾਂ ਉਹਦੀ ਬ੍ਰੇਨ ਦੇ ਨਾਲ ਕੋਆਰਡੀਨੇਸ਼ਨ ਹੋ ਕੇ ਉਹਦੀ ਪੂਰੀ ਇੰਪਰੂਵਮੈਂਟ ਹੋਣੀ ਸ਼ੁਰੂ ਹੋ ਜਾਂਦੀ ਹੈ। ਜੋ ਸੱਤ ਸਾਲ ਤੋਂ ਬਾਅਦ ਬੱਚੇ ਨਿਗਾਹ ਚੈੱਕ ਕਰਦੇ ਆ ਤੇ ਬੱਚੇ ਦੀ ਨਿਗਾਹ ਘੱਟ ਹੁੰਦੀ ਹੈ, ਬ੍ਰੇਨ ਡਿਵੈਲਪਮੈਂਟ ਤੇ ਬੱਚੇ ਦੀ ਨਿਗਾਹ ਘੱਟ ਹੀ ਰਹਿ ਜਾਂਦੀ ਹੈਗੀ ਹੈ। ਸੋ ਵੱਡਾ ਕਾਰਨ ਬੱਚਿਆਂ ਦੇ ਵਿੱਚ ਚਸ਼ਮਾ ਲੱਗਣਾ ਹੈਗਾ, ਉਹ ਅੱਜ ਦੇ ਸਮੇਂ ਵਿੱਚ ਮੋਬਾਈਲ, ਇਲੈਕਟ੍ਰੋਨਿਕ ਗੈਜਟਸ ਤੇ ਇਨਡੋਰ ਹੋਣਾ ਹੈਗਾ।
ਸਰ, ਜਿਸ ਤਰ੍ਹਾਂ ਤੁਸੀਂ ਮੋਬਾਈਲ ਤਾਂ ਬਿਲਕੁਲ ਠੀਕ ਗੱਲ ਹੈ ਵੀ ਮੋਬਾਈਲ ਤਾਂ ਹੈ, ਬਟ ਸਰ, ਤੁਸੀਂ ਤਿੰਨ ਸਾਲ ਦੇ ਬੱਚੇ ਦੀ ਗੱਲ ਕੀਤੀ ਹੈ।
ਹੂੰ।
ਤਿੰਨ ਸਾਲ ਦਾ ਬੱਚਾ ਤਾਂ ਮੋਬਾਈਲ ਚਲਾ ਨਹੀਂ ਸਕਦਾ ਸਰ, ਉਸ ਨੂੰ ਅੱਖਾਂ ਦੀ ਪ੍ਰੋਬਲਮ ਕਿਉਂ ਆਉਂਦੀ ਹੈ? ਕੀ ਕਾਰਨ ਹੈ ਸਰ ਜੀ ਇਸ ਦੇ ਵਿੱਚ?
ਤੁਸੀਂ ਬੜੀ ਭੋਲੀ ਜਿਹੀ ਗੱਲ ਕੀਤੀ ਹੈ। ਹਰ ਮਾਂ-ਬਾਪ ਪੁੱਛੋ, ਛੇ ਮਹੀਨੇ ਦੇ ਬੱਚੇ ਨੂੰ ਮੋਬਾਈਲ ਦਿਖਾਉਣ ਲੱਗ ਗਏ। ਛੇ ਮਹੀਨੇ ਬੱਚੇ ਨੂੰ, ਸਾਲ ਸਾਲ ਦੇ ਨੂੰ। ਉਹ ਬੱਚਾ ਰੋਟੀ ਤਾਂ ਖਾਂਦਾ ਹੈ, ਉਹ ਹੱਥ ਮੋਬਾਈਲ ਵੀਡੀਓ ਦਿਖਾਉਂਦੇ ਨੇ। ਮਾਂ ਦੇਈ ਜਾਂਦੀ, ਉਹ ਬੜੇ ਖੁਸ਼, ਮਾਂ-ਬਾਪ ਬੜੇ ਖੁਸ਼ ਹੁੰਦੇ ਆ ਕਿ ਬੱਚਾ ਖਾਣਾ ਖਾ ਰਿਹਾ। ਐਕਚੁਅਲੀ ਉਹ ਮੂਹਰੇ ਮੋਬਾਈਲ ਰੱਖਿਆ ਹੁੰਦਾ। ਬੱਚੇ ਮੋਬਾਈਲ ਫਰੈਂਡਲੀ ਇੰਨੇ ਹੋ ਗਏ ਆ, ਮੇਰੇ ਕੋਲ ਓਪੀਡੀ ਜਾਂਦੇ, ਬਾਹਰ ਬੈਠੇ ਹੁੰਦੇ ਆ, ਡੇਢ ਡੇਢ ਦੋ ਦੋ ਸਾਲ ਦੇ ਬੱਚੇ ਵੀ ਚਲਾਉਂਦੇ ਆ ਮੋਬਾਈਲ ਤੇ ਬੱਚੇ ਇੰਨੇ ਵਿਅਸਤ ਹੋ ਜਾਂਦੇ, ਉਹਨਾਂ ਦੁਨੀਆ ਹੋਰ ਹੀ ਹੋਈ ਪਈ ਆ। ਅੱਖਾਂ ਤਾਂ ਅੱਖਾਂ, ਉਹ ਬੱਚਿਆਂ ਦੀ ਪਰਸਨੈਲਿਟੀ ਡਿਸਆਰਡਰ ਹੋਇਆ ਪਿਆ। ਸੋ ਬੱਚੇ ਜਿਹੜੇ ਹੈਗੇ ਨੇ, ਆਪਾਂ ਖੁਦ ਹੀ ਇਨਕਰੇਜ ਕਰਦੇ ਪਏ। ਮੇਰੇ ਵੱਲੋਂ ਇੱਕ ਕੰਪੇਨ ਸ਼ੁਰੂ ਕੀਤੀ ਹੈ, ਉਹ ਕੰਪੇਨ ਦਾ ਨਾਮ ਹੈ ਪੁਨਰਜੋਤ ਮੋਬਾਈਲ ਐਡਿਕਸ਼ਨ ਪ੍ਰੀਵੈਂਸ਼ਨ ਕੰਪੇਨ, ਜਿਸ 'ਚ ਆਪਾਂ ਸਕੂਲੀ ਬੱਚਿਆਂ ਨੂੰ, ਪੇਰੈਂਟਸ ਨੂੰ ਆਪਾਂ ਸੈਮੀਨਾਰਸ ਕਰਦੇ। ਮੇਰੇ ਤਾਂ ਬਹੁਤ ਜ਼ੋਰ ਲੱਗਿਆ ਹੋਇਆ। ਮੈਂ ਤੁਹਾਡੇ Desh Duniya Media ਦੇ ਮਾਧਿਅਮ ਤੋਂ ਸਮਾਜ ਬੇਨਤੀ ਕਰਾਂਗਾ ਕਿ ਸਾਡੇ ਮਿਸ਼ਨ ਨਾਲ ਜੁੜੋ, ਮਿਸ਼ਨ ਪੁਨਰਜੋਤ, ਡਾਰਕਨੈਸ ਟੂ ਲਾਈਟ, ਜਿਹਦੇ ਵਿੱਚ ਆਪਾਂ ਸਮਾਜ ਨੂੰ ਬਾਰ-ਬਾਰ ਬੇਨਤੀ ਕਰਦੇ, ਸਾਡੇ ਇਹ ਸਾਡੀ ਭਵਿੱਖ ਹੈਗਾ। ਜਿਹੜੇ ਬੱਚੇ ਨੂੰ ਅੱਜ ਚਸ਼ਮੇ ਲੱਗਦੇ ਪਏ ਨੇ, ਜੇ ਐਦਾਂ ਹੀ ਰਿਹਾ, ਜੇ ਆਮ ਕਰਕੇ ਦੋ, ਤਿੰਨ, ਚਾਰ, ਪੰਜ ਨੰਬਰ ਚਸ਼ਮੇ ਲੱਗਦੇ ਨੇ, ਪਰ ਜਿਹੜੇ ਜਾਪਾਨ ਦੇ ਵਿੱਚ ਜਾਂ ਚਾਈਨਾ 'ਚ ਲੰਬੇ ਟਾਈਮ ਚਸ਼ਮੇ ਲੱਗਦੇ ਪਏ ਨੇ, ਉਹਨਾਂ ਬੱਚਿਆਂ ਨੂੰ ਪੰਦਰਾਂ ਨੰਬਰ ਦਾ ਚਸ਼ਮਾ, ਵੀਹ ਨੰਬਰ ਦਾ, ਪੱਚੀ ਨੰਬਰ ਦਾ, ਤੀਹ ਨੰਬਰ ਦਾ, ਐਡੇ ਵੱਡੇ ਵੱਡੇ ਚਸ਼ਮੇ ਲੱਗਦੇ ਪਏ, ਕਿਉਂਕਿ ਉਹਨਾਂ ਦੇ ਪੇਰੈਂਟਸ ਨੂੰ ਲੱਗੇ ਹੋਏ ਸੀਗੇ, ਬੱਚੇ ਵੀ ਉੱਦਾਂ ਹੋਏ ਹੋਏ ਆ। ਉਹ ਵੱਡੇ ਨੰਬਰ ਲੱਗਣ ਦੀ ਕੰਪਲਿਕੇਸ਼ਨ ਵੱਡੀਆਂ ਉਮਰਾਂ ਜਾ ਕੇ ਕੀ ਹੋਣੀ ਹੈ? ਉਹ 'ਚ ਅੱਖਾਂ ਦੇ ਪਰਦੇ ਹਿਲ ਜਾਣਾ, ਫਿਰ ਮੋਤੀਆ ਪਹਿਲਾਂ ਆ ਜਾਣਾ, ਨਿਗਾਹ ਖਤਮ ਹੋ ਜਾਣਾ, ਇਹ ਵੱਡੇ ਪ੍ਰੋਬਲਮਸ ਆ ਰਹੀਆਂ ਨੇ। ਸੋ ਸਾਡੇ ਸਾਰਿਆਂ ਵਾਸਤੇ ਮੈਂ Desh Duniya ਨਿਊਜ਼ ਚੈਨਲ ਦੇ ਮਾਧਿਅਮ ਤੋਂ ਬੇਨਤੀ ਕਰਾਂਗਾ ਵੀ ਇਹ ਸੋਚਣ ਦੀ ਲੋੜ ਹੈਗੀ ਹੈ ਵੀ ਅੱਜ ਦੇ ਸਮੇਂ ਬੱਚੇ ਸੰਭਾਲ ਲਏ, ਆਪਣਾ ਭਵਿੱਖ ਬਚ- ਆਪਾਂ ਬਚਾ ਲਿਆ। ਜੇ ਬੱਚੇ ਨਾ ਸੰਭਾਲੇ ਨਾ, ਆਪਾਂ ਸ- ਆਪਣੀ ਪ੍ਰਾਪਰਟੀ ਬਣਾਏਗੇ, ਕੋਈ ਫਾਇਦਾ ਨਹੀਂ ਹੋਏਗਾ ਐਕਚੁਅਲੀ।
ਸਰ, ਜਿਸ ਤਰ੍ਹਾਂ ਕਿ ਇੱਕ ਅੱਖ ਦਾ ਨੰਬਰ ਸਮਝ ਲਓ ਦੋ ਨੰਬਰ ਜਾਂ ਪੌਣੇ ਦੋ ਨੰਬਰ ਹੈ, ਇੱਕ ਅੱਖ ਦਾ ਨੰਬਰ ਇੱਕ ਨੰਬਰ, ਜਿੱਦਾਂ ਤੁਸੀਂ ਕਿਹਾ ਸੀ ਇੱਕ ਅੱਖ ਦਾ ਨੰਬਰ ਹੋਰ, ਇੱਕ ਅੱਖ ਦਾ ਨੰਬਰ, ਇਹਦੇ ਨਾਲ ਕੀ ਭੈਂਗਾਪਨ ਵੀ ਆ ਸਕਦਾ ਵਾ? ਇਸ ਦਾ ਸਰ ਇਲਾਜ ਕੀ ਹੈ ਸਰ? ਇਸ ਤੋਂ ਕਿਸ ਤਰ੍ਹਾਂ ਛੁਟਕਾਰਾ ਪਾਇਆ ਜਾ ਸਕਦਾ?
ਬੇਸਿਕਲੀ ਐਨਕ ਦਾ ਨੰਬਰ ਲੱਗਣਾ ਅੱਖ ਦੀ ਲੰਬਾਈ ਤੇ ਨਿਰਭਰ ਕਰਦਾ ਹੈਗਾ। ਨਾਰਮਲ ਲੰਬਾਈ ਜਿਹੜੀ ਹੈਗੀ ਹੈ, ਉਹ ਜਿਹੜੀ ਅੱਖ ਦੇ ਅਗਲਾ ਹਿੱਸਾ, ਜਿਹਨੂੰ ਆਪਾਂ ਕੋਰਨੀਆ ਕਹਿੰਦੇ ਆ, ਸੌ ਚੋਂ ਸੱਠ ਕਿਰਨਾਂ ਉਹਨੇ ਅੰਦਰ ਕਰਨੀਆਂ, ਵਿੱਚ ਇੱਕ ਨਾਰਮਲ ਲੈਂਸ ਹੈ, ਚਾਲੀ ਉਹਨੇ ਕਰਨੀਆਂ, ਦੋਨਾਂ ਨੇ ਮਿਲ ਕੇ ਰੋਸ਼ਨੀ ਨੂੰ ਰੈਟਨਾ ਤੇ ਫੋਕਸ ਕਰਨਾ, ਜਿਹੜਾ ਪਰਦਾ ਹੁੰਦਾ। ਅੱਖ ਇੱਕ ਕੈਮਰੇ ਵਾਂਗੂ ਕੰਮ ਕਰਦੀ ਹੈ। ਜਿਵੇਂ ਮੈਂ ਕੈਮਰੇ ਮੈਂ ਦੇਖਦਾ ਪਿਆ, ਲੁੱਕ ਆਫਟਰ ਕਰਦਾ, ਇਹ ਸਾਡਾ ਕੈਮਰਾ ਹੈਗਾ ਤੇ ਇਹਨਾਂ ਨੇ ਜੋ ਸਿਗਨਲ ਲੈਣਾ, ਬ੍ਰੇਨ ਨੂੰ ਭੇਜਣਾ।
ਅੱਖ ਸਾਡਾ ਇੱਕ ਕੀਬੋਰਡ ਹੈ, ਬ੍ਰੇਨ ਸਾਡਾ C P U ਹੈਗਾ ਕੁਦਰਤ ਦਾ। ਸੋ ਅੱਖ ਦੀ ਲੈਂਥ ਤੇ ਡਿਪੈਂਡ ਕਰਦਾ। ਕਈਆਂ ਦੀ ਨਾ ਕੁਦਰਤੀ ਤੌਰ ਤੇ ਅੱਖ ਦੀ ਲੈਂਥ ਦੋਨੋਂ ਆਪਸ 'ਚ ਬਰਾਬਰ ਨਹੀਂ ਹੁੰਦੀਆਂ, ਕੋਈ ਵੱਡੀ ਛੋਟੀ ਅੱਖ ਵਿੱਚੋਂ ਵਿੱਚ ਹੁੰਦੀ ਹੈਗੀ ਹੈ, ਤਾਂ ਨੰਬਰ ਦਾ ਫਰਕ ਪੈਂਦਾ। ਜੇ ਨੰਬਰ ਦਾ ਜ਼ਿਆਦਾ ਨੰਬਰ ਹੈ, ਬਰਾਬਰ ਅੱਖ ਨਹੀਂ ਹੈ, ਆਪਾਂ ਵੇਖਦੇ ਹਾਂ, ਬੀਇੰਗ ਅ ਡਾਕਟਰ ਆਪਾਂ ਡਾਇਲੇਟ ਕੇ ਚੈੱਕ ਕਰਦੇ ਹਾਂ। ਜੇ ਨੰਬਰ ਜੇ ਫਰਕ ਹੈਗਾ, ਫਿਰ ਆਪਾਂ ਬੱਚੇ ਨੂੰ ਆਰਥੋਪਟਿਕ ਐਕਸਰਸਾਈਜ਼ ਹੁੰਦੀਆਂ ਨੇ, ਉਹ ਦੱਸਦੇ ਹਾਂ ਵੀ ਤਾਂ ਕਿ ਬੱਚਾ ਤੇ ਉਹਦੇ ਪੇਰੈਂਟਸ ਸਾਰੇ ਸਮਝਾਉਂਦੇ ਆ ਤਾਂ ਕਿ ਉਹਦੀ ਪੂਰੀ ਇੰਪਰੂਵਮੈਂਟ ਹੋ ਸਕੇ।
ਜਿਸ ਤਰ੍ਹਾਂ ਕਿ ਆਪਾਂ ਗੱਲਬਾਤ ਕੀਤੀ ਹੈ ਡਾਕਟਰ ਸਾਹਿਬ ਨਾਲ, ਡਾਕਟਰ ਰਮੇਸ਼ ਜੀ ਨਾਲ, ਇਹਨਾਂ ਨੇ ਕਾਫੀ ਜਾਣਕਾਰੀ ਦਿੱਤੀ ਹੈ ਅੱਖਾਂ ਦੇ ਕਿਸ ਤਰ੍ਹਾਂ ਅੱਖਾਂ ਦੀ ਜਿਹੜੀ ਪ੍ਰੋਬਲਮ ਹੈ, ਉਹਦੀ ਸਮੱਸਿਆ ਕਿਹੜੇ ਕਿਹੜੇ ਕਾਰਨ ਹੈ, ਕਿਉਂ ਆਂਦੀ ਹੈ, ਸਾਰੀ ਗੱਲਬਾਤ ਕੀਤੀ। ਬਾਕੀ ਜਿਹੜਾ ਕਿ ਆਪਾਂ ਜਿਹੜਾ ਕੋਈ ਅੱਖਾਂ ਦੇ ਵਿੱਚ ਕੋਈ ਪ੍ਰੋਬਲਮ ਆਂਦੀ ਹੈ, ਸਿੱਧਾ ਜਾ ਕੇ ਮੈਡੀਕਲ ਤੋਂ ਦਵਾਈ ਲੈ ਲੈਂਦੇ ਆ ਜਾਂ ਕੋਈ ਦੇਸੀ ਇਲਾਜ ਕਰਨਾ ਜੇ, ਇਹ ਆਪਾਂ ਨੂੰ ਬਿਲਕੁਲ ਨਹੀਂ ਕਰਨਾ ਚਾਹੀਦਾ। ਹਮੇਸ਼ਾ ਪਹਿਲਾਂ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ। ਡਾਕਟਰ ਜਿਸ ਤਰ੍ਹਾਂ ਰეკਮੈਂਡ ਕਰੇ, ਫਿਰ ਉਸ ਹਿਸਾਬ ਦੇ ਨਾਲ ਹੀ ਅਹ, ਇਨਸਾਨ ਨੂੰ ਦਵਾਈ।